ਪਾਠ ਨੰਬਰ ਦੋ, ਮੱਕੜੀ ਦੀ ਹਿੰਮਤ। ਆਓ ਬੱਚਿਓ, ਪਾਠ ਪੜ੍ਹਦੇ ਹਾਂ। ਇੱਕ ਰਾਜਾ ਸੀ। ਉਹ ਆਪਣੀ ਪਰਜਾ ਦਾ ਬਹੁਤ ਧਿਆਨ ਰੱਖਦਾ ਸੀ। ਪਰਜਾ ਵੀ ਆਪਣੇ ਰਾਜੇ ਦਾ ਬਹੁਤ ਸਤਿਕਾਰ ਕਰਦੀ ਸੀ। ਇੱਕ ਵਾਰ ਦੂਸਰੇ ਦੇਸ਼ ਦੇ ਰਾਜੇ ਨੇ ਉਸ ਦੇਸ਼ ਉੱਤੇ ਹਮਲਾ ਕਰ ਦਿੱਤਾ। ਰਾਜੇ ਦੀਆਂ ਫੌਜਾਂ ਬਹੁਤ ਬਹਾਦਰੀ ਨਾਲ ਲੜੀਆਂ, ਪਰੰਤੂ ਰਾਜੇ ਦੀ ਹਾਰ ਹੋ ਗਈ। ਰਾਜਾ ਦੁਸ਼ਮਣ ਦੀਆਂ ਫੌਜਾਂ ਤੋਂ ਬਚਦਾ ਹੋਇਆ ਦੂਰ ਚਲਾ ਗਿਆ। ਉਹ ਜੰਗਲ ਦੀ ਇੱਕ ਗੁਫਾ ਵਿੱਚ ਰਹਿਣ ਲੱਗਾ। ਇੱਕ ਦਿਨ ਰਾਜੇ ਨੇ ਦੇਖਿਆ ਕਿ ਇੱਕ ਮੱਕੜੀ ਵਾਰ-ਵਾਰ ਕੰਧ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਹੀ ਸੀ। ਮੱਕੜੀ ਕੰਧ ਉੱਪਰ ਕੁਝ ਦੂਰੀ ਤੱਕ ਚੜ੍ਹਦੀ, ਫਿਰ ਡਿੱਗ ਪੈਂਦੀ। ਅਜਿਹਾ ਕਈ ਵਾਰ ਹੋਇਆ, ਤਾਂ ਵੀ ਮੱਕੜੀ ਨੇ ਕੰਧ ਉੱਤੇ ਚੜ੍ਹਨਾ ਨਾ ਛੱਡਿਆ। ਰਾਜਾ ਧਿਆਨ ਨਾਲ ਮੱਕੜੀ ਵੱਲ ਦੇਖ ਰਿਹਾ ਸੀ। ਇੱਕ ਵਾਰ ਤਾਂ ਮੱਕੜੀ ਅਖੀਰ ਤੱਕ ਪਹੁੰਚਣ ਵਾਲੀ ਹੀ ਸੀ ਕਿ ਫਿਰ ਡਿੱਗ ਪਈ। ਹੁਣ ਰਾਜੇ ਨੂੰ ਮੱਕੜੀ ਨਾਲ ਹਮਦਰਦੀ ਹੋ ਰਹੀ ਸੀ। ਮੱਕੜੀ ਆਪਣੀ ਮੰਜ਼ਿਲ ਤੱਕ ਪਹੁੰਚਣਾ ਚਾਹੁੰਦੀ ਸੀ, ਇਸੇ ਕਰਕੇ ਉਹ ਵਾਰ-ਵਾਰ ਕੋਸ਼ਿਸ਼ ਕਰ ਰਹੀ ਸੀ। ਅੰਤ ਨੂੰ ਮੱਕੜੀ ਆਪਣੇ ਜਾਲ ਵਿੱਚ ਪਹੁੰਚ ਗਈ। ਮੱਕੜੀ ਦੀ ਹਿੰਮਤ ਦੇਖ ਕੇ ਰਾਜਾ ਬਹੁਤ ਖੁਸ਼ ਹੋਇਆ। ਰਾਜੇ ਦੇ ਮਨ ਵਿੱਚ ਇੱਕ ਫੁਰਨਾ ਫੁਰਿਆ ਕਿ ਜੇਕਰ ਮੱਕੜੀ ਵਰਗਾ ਇੱਕ ਨਿੱਕਾ ਜਿਹਾ ਜੀਵ ਵਾਰ-ਵਾਰ ਕੋਸ਼ਿਸ਼ ਕਰਕੇ ਆਪਣੀ ਮੰਜ਼ਿਲ ਤੱਕ ਪਹੁੰਚ ਸਕਦਾ ਹੈ, ਤਾਂ ਉਹ ਵੀ ਹਿੰਮਤ ਕਰ ਸਕਦਾ ਹੈ। ਰਾਜਾ ਆਪਣੇ ਰਾਜ ਵਿੱਚ ਵਾਪਸ ਚਲਿਆ ਗਿਆ। ਉਸ ਨੇ ਫੌਜ ਇਕੱਠੀ ਕਰਕੇ ਦੁਸ਼ਮਣ ਉੱਤੇ ਹਮਲਾ ਕਰ ਦਿੱਤਾ। ਅੰਤ ਰਾਜੇ ਦੀ ਜਿੱਤ ਹੋਈ। ਰਾਜੇ ਨੇ ਆਪਣੀ ਪਰਜਾ ਨੂੰ ਦੱਸਿਆ ਕਿ ਇੱਕ ਛੋਟੀ ਜਿਹੀ ਮੱਕੜੀ ਨੇ ਉਸ ਦਾ ਉਤਸ਼ਾਹ ਵਧਾਇਆ ਹੈ। ਰਾਜੇ ਨੇ ਆਪਣੀ ਪਰਜਾ ਨੂੰ ਇਹੀ ਸਬਕ ਸਿਖਾਇਆ ਕਿ ਮੁੜ-ਮੁੜ ਕੋਸ਼ਿਸ਼ ਕਰਨ ਨਾਲ ਕਾਮਯਾਬੀ ਮਿਲਦੀ ਹੈ।
ਕੁਛ ਨਹੀਂ।
ਆਓ ਕੁਝ ਗੱਲਾਂ ਕਰੀਏ। ਰਾਜਾ ਦੁਸ਼ਮਣ ਦੀਆਂ ਫੌਜਾਂ ਤੋਂ ਬਚਣ ਲਈ ਕਿੱਥੇ ਰਹਿਣ ਲੱਗਾ? ਗੁਫਾ ਵਿੱਚ। ਤੁਹਾਡੇ ਅਨੁਸਾਰ ਕੀ ਰਾਜੇ ਨੇ ਦੂਜੇ ਰਾਜੇ ਉੱਤੇ ਹਮਲਾ ਕਰਕੇ ਠੀਕ ਕੀਤਾ? ਜੇਕਰ ਹਾਂ ਜਾਂ ਨਾ ਹੈ ਤਾਂ ਕਿਉਂ? ਹਾਂ, ਕਿਉਂਕਿ ਰਾਜਾ ਵੀ ਆਪਣੀ ਪਰਜਾ ਦਾ ਧਿਆਨ ਰੱਖਦਾ ਸੀ ਤੇ ਪਰਜਾ ਵੀ ਆਪਣੇ ਰਾਜੇ ਦਾ ਸਤਿਕਾਰ ਕਰਦੀ ਸੀ। ਜੇਕਰ ਰਾਜਾ ਮੱਕੜੀ ਨੂੰ ਨਾ ਦੇਖਦਾ ਤਾਂ ਕੀ ਹੁੰਦਾ? ਤਾਂ ਸ਼ਾਇਦ ਉਸ ਨੂੰ ਮੁੜ ਹਿੰਮਤ ਕਰਨ ਦਾ ਵਿਚਾਰ ਨਾ ਆਉਂਦਾ। ਨੰਬਰ ਇੱਕ, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਲਿਖੋ। ਊੜਾ, ਮੱਕੜੀ ਕਿੱਥੇ ਪਹੁੰਚਣਾ ਚਾਹੁੰਦੀ ਸੀ? ਮੱਕੜੀ ਆਪਣੀ ਮੰਜ਼ਲ ਭਾਵ ਜਾਲ ਤੱਕ ਪਹੁੰਚਣਾ ਚਾਹੁੰਦੀ ਸੀ। ਐੜਾ, ਰਾਜੇ ਦੀ ਥਾਂ ਜੇਕਰ ਤੁਸੀਂ ਹੁੰਦੇ ਤਾਂ ਕੀ ਕਰਦੇ? ਰਾਜੇ ਦੀ ਥਾਂ ਜੇ ਅਸੀਂ ਹੁੰਦੇ ਤਾਂ ਅਸੀਂ ਵੀ ਹਿੰਮਤ ਤੇ ਹੌਸਲੇ ਨਾਲ ਸਫਲ ਹੋਣ ਦੀ ਕੋਸ਼ਿਸ਼ ਕਰਦੇ। ਈੜੀ, ਤੁਸੀਂ ਇਸ ਪਾਠ ਤੋਂ ਕੀ ਸਿੱਖਿਆ? ਅਸੀਂ ਸਿੱਖਿਆ ਕਿ ਮੁੜ-ਮੁੜ ਕੋਸ਼ਿਸ਼ ਕਰਨ ਨਾਲ ਕਾਮਯਾਬੀ ਮਿਲਦੀ ਹੈ। ਨੰਬਰ ਦੋ, ਠੀਕ ਉੱਤਰ ਅੱਗੇ ਸਮਾਈਲ ਬਣਾਓ। ਊੜਾ, ਪਰਜਾ ਰਾਜੇ ਦਾ ਕੀ ਕਰਦੀ ਸੀ? ਸਤਿਕਾਰ। ਐੜਾ, ਰਾਜੇ ਦੀਆਂ ਫੌਜਾਂ ਕਿਵੇਂ ਲੜੀਆਂ? ਬਹਾਦਰੀ ਨਾਲ। ਈੜੀ, ਰਾਜੇ ਦਾ ਉਤਸ਼ਾਹ ਕਿਸ ਨੇ ਵਧਾਇਆ? ਮੱਕੜੀ ਨੇ। ਨੰਬਰ ਤਿੰਨ, ਕਹਾਣੀ ਵਿੱਚ ਦਿੱਤੀ ਤਸਵੀਰ ਦੇਖ ਕੇ ਕੋਈ ਤਿੰਨ ਸ਼ਬਦ ਲਿਖੋ। ਗੁਫਾ, ਰਾਜਾ, ਮੱਕੜੀ। ਸ਼ਬਦਾਂ ਦੀ ਖੇਡ। ਨੰਬਰ ਚਾਰ, ਹੇਠਾਂ ਦਿੱਤੇ ਅੱਖਰਾਂ ਦੀ ਮੁਹਾਰਨੀ ਤੋਂ ਸ਼ਬਦ ਬਣਾਓ। ਪਾਰਾ, ਪੀਰ, ਰੂਪ, ਪੂਰਾ, ਪੈਰ, ਪੀਪਾ, ਪੰਪ, ਪੂਰੀ। ਆਓ ਕੁਝ ਨਵਾਂ ਕਰੀਏ। ਨੰਬਰ ਪੰਜ, ਕੁਝ ਲੋਕ ਦਰਿਆ ਦੇ ਪਾਰ ਮੇਲਾ ਦੇਖਣ ਲਈ ਵੱਖ-ਵੱਖ ਦੋ ਕਿਸ਼ਤੀਆਂ ਵਿੱਚ ਬੈਠ ਕੇ ਗਏ। ਹੇਠਾਂ ਦੱਸੇ ਅਨੁਸਾਰ ਇਹਨਾਂ ਦੇ ਜੋੜੇ ਬਣਾਓ।
ਜਿਵੇਂ
ਜਿਵੇਂ ਰਾਜਾ ਰਾਣੀ, ਚਾਚਾ ਚਾਚੀ, ਭਰਾ ਭੈਣ, ਦਾਦਾ ਦਾਦੀ, ਪਿਤਾ ਮਾਤਾ, ਨਾਨਾ ਨਾਨੀ, ਮਾਮਾ ਮਾਮੀ, ਮਾਸੀ ਮਾਸੜ।
ਇਹ ਵੀ ਕਰੀਏ। ਨੰਬਰ ਛੇ, ਆਪਣੇ ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਹੇਠਾਂ ਦਿੱਤੇ ਸ਼ਬਦਾਂ ਨੂੰ ਪੂਰਾ ਕਰੋ। ਰਾਜਾ, ਮੱਕੜੀ, ਧਿਆਨ, ਕੋਸ਼ਿਸ਼, ਹਮਲਾ, ਪਰਜਾ, ਕਾਮਯਾਬੀ, ਉਤਸ਼ਾਹ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।